ਤੁਹਾਡਾ ਕਲੇਮ ਆ, ਤੁਹਾਡਾ ਦਾਅਵਾ ਕਿ ਸਾਡੇ ਕੋਲੇ ਆ ਜਾਓ, Sugar ਦਾ ਪੱਕਾ ਇਲਾਜ ਆ।
ਜੀ
ਕੀ ਪ੍ਰੋਗਰਾਮ ਆ, ਕਿੰਨੇ ਟਾਈਮ ਦਾ, ਕਿੰਨੇ ਕੁ ਪੈਸੇ ਲੈ ਲੈਂਦੇ ਹੋਗੇ?
ਜੀ। ਡਾਇਬਟੀ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੈਗੀ। ਹਾਂ, ਡਾਇਬਟੀ ਬਹੁਤ ਵੱਡੀ ਬਿਮਾਰੀ ਹੈ, ਜਿਹਦਾ ਧਿਆਨ ਨਾ ਦਿੱਤਾ ਜਾਵੇ ਫਿਰ ਤਾਂ ਤਾਂ ਬਾਂਹ ਕੱਟਣੀਆਂ ਪੈ ਜਾਂਦੀਆਂ ਜਦੋਂ ਜ਼ਖਮ ਠੀਕ ਨਹੀਂ ਹੁੰਦਾ। ਇੱਥੋਂ ਤੱਕ ਵੀ ਪੇਸ਼ੈਂਟ ਆਏ ਆ ਵੀ ਜਿਨ੍ਹਾਂ ਦਾ ਚਾਰ ਚਾਰ ਸੌ, ਪੰਜ ਪੰਜ ਸੌ ਤੱਕ Sugar ਲੈਵਲ ਚਲੇ ਜਾਂਦਾ, ਉਹ ਪੰਦਰਾਂ ਦਿਨ ਦੀ ਮੈਡੀਸਨ ਦੇ ਨਾਲ ਹੀ ਸਿਰਫ ਤੇ ਸਿਰਫ ਉਹ ਰਹਿ ਗਿਆ ਅੱਸੀ, ਸੌ, ਡੇਢ ਸੌ। ਲੋਕ ਖੁਦ ਵੀ ਹੈਰਾਨ ਰਹਿ ਜਾਂਦੇ ਵੀ ਇੱਦਾਂ ਕਿਉਂ ਹੋਇਆ। ਅਸੀਂ ਪਹਿਲਾਂ ਨਹੀਂ ਦੱਸਦੇ ਉਹਨੂੰ ਕਿ ਅਸੀਂ ਤੈਨੂੰ Sugar ਦੀ ਦਵਾਈ ਨਹੀਂ ਦਿੱਤੀ, ਪਰ ਉਹਨੂੰ ਬਾਅਦ 'ਚ ਦੱਸਦੇ ਤੁਹਾਨੂੰ ਅਸੀਂ Sugar ਦੀ ਕੋਈ ਦਵਾਈ ਨਹੀਂ ਦਿੱਤੀ, ਅਸੀਂ ਤੁਹਾਡਾ ਸਿਰਫ ਲੀਵਰ ਠੀਕ ਕੀਤਾ, ਜਿਹਦੇ ਨਾਲ ਤੁਹਾਡਾ Sugar ਲੈਵਲ ਆਪਣੇ ਆਪ ਠੀਕ ਹੋ ਗਿਆ, ਉਹ ਸਮੇਂ ਸਿਰ ਰਿਲੀਜ਼ ਕਰਨ ਲੱਗ ਗਿਆ।
ਇਹ ਜਿਹੜਾ Sugar ਜਦੋਂ ਚੈੱਕ ਵੀ ਕਰਾਉਂਦੇ, ਇੱਕ ਤਾਂ ਇੰਸਟੈਂਟ ਹੈਗਾ ਜਿਹੜਾ ਇੱਥੇ ਸੂਈ ਮਾਰ ਕੇ ਨਾਲ ਦੀ ਨਾਲ ਕਰ ਦਿੰਦੇ ਨੇ, ਇੱਕ ਹੁੰਦਾ ਹੈਗਾ ਜਿਹੜਾ ਉਹ ਤਿੰਨ ਮਹੀਨੇ ਚਾਰ ਮਹੀਨਿਆਂ ਦਾ ਦੇਖਦੇ ਨੇਗੇ।
ਜੀ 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 ਜੀ
ਬਹੁਤੇ ਲੋਕ ਕਹਿੰਦੇ ਇੰਸਟੈਂਟ ਕਰਾਉਂਦੇ ਰਹਿੰਦੇ, ਇੰਸਟੈਂਟ ਚ ਆਉਂਦਾ ਨਹੀਂਗਾ, ਬਾਅਦ ਚੋਂ ਜ਼ਿਆਦਾ ਹੋ ਜਾਂਦਾ ਹੈਗਾ।
ਜੀ।
ਇਸ ਤਰ੍ਹਾਂ ਦਾ ਵੀ
ਵੀ ਦੋ ਤਰ੍ਹਾਂ ਦਾ Sugar ਹੈ, ਇੱਕ ਪੈਨਕ੍ਰੀਆਸ ਖਰਾਬ ਹੋਣ ਕਾਰਨ ਹੁੰਦਾ, ਇੱਕ ਜਿਹੜਾ ਲੀਵਰ ਦੇ ਵਿੱਚ ਗਰਮੀ ਜਾਂ ਲੀਵਰ ਫੈਟੀ ਹੋ ਜਾਂਦਾ ਤਾਂ ਹੁੰਦਾ। ਤੇ ਅਸੀਂ ਆਪ ਹੀ ਆਪਣੇ ਪੈਰਾਂ 'ਤੇ ਕੁਹਾੜੀ ਮਾਰੀ ਹੈ। ਜੇ ਅਸੀਂ ਸਮੇਂ ਸਿਰ ਉਹਨੂੰ ਚੈੱਕ ਕਰਾ ਲਿਆ ਹੁੰਦਾ, ਉੱਥੇ Sugar ਦੀ ਦਵਾਈ ਦੀ ਲੋੜ ਨਹੀਂ ਸੀਗੀ। ਤੇ ਬੰਦੇ ਨੂੰ ਜਦੋਂ ਮੇਨ ਸਿੰਪਟਮ ਹੈ ਵਾਰ-ਵਾਰ ਮੂੰਹ ਸੁੱਕਦਾ, ਜ਼ਿਆਦਾ ਭੁੱਖ ਲੱਗਦੀ ਹੈ, ਜ਼ਿਆਦਾ ਪਿਸ਼ਾਬ ਆਉਂਦਾ, ਵਜਨ ਘੱਟ ਹੁੰਦਾ, ਫਿਰ ਉਹ ਟੈਸਟ ਵੱਲ ਨੂੰ ਜਾਂਦਾ। ਜਦੋਂ ਟੈਸਟ ਕਰਾਉਂਦਾ ਤਾਂ ਰੀਡਿੰਗਾਂ ਦੇ ਵਿੱਚ ਹੈ ਵੀ ਤੇਰਾ ਭਾਈ Sugar ਲੈਵਲ ਇੰਨਾ ਵਧਿਆ। ਫਿਰ ਉਹਨੂੰ ਡਾਕਟਰ ਗੋਲੀ ਲਾ ਦਿੰਦਾ ਕਿ ਆਹ ਤੈਨੂੰ ਮੈਟਫਾਰਮ ਜਾਂ ਇਨਸੂਲਿਨ ਦੀ ਲੋੜ ਹੈ, ਉਹ ਲਾ ਦਿੰਦਾ। ਤੇ ਜਦੋਂ ਗੋਲੀ ਲਾ ਦਿੱਤੀ ਜਾਂਦੀ ਹੈ ਤਾਂ ਉਹ ਛੇ ਮਹੀਨੇ ਸਾਲ ਗੋਲੀ ਖਾਂਦਾ, ਤਾਂ ਸੱਚਮੁੱਚ ਹੀ ਜਿਹੜੀ ਤੁਹਾਡੀ ਪੈਨਕ੍ਰੀਆਸ ਆ ਜਿਹਨੇ ਇਨਸੂਲਿਨ ਬਣਾਉਣਾ ਹੁੰਦਾ, ਕਿਉਂਕਿ ਉਹਨੂੰ ਬਾਹਰੋਂ ਇਨਸੂਲਿਨ ਮਿਲਣ ਲੱਗ ਗਈ, ਤੇ ਉਹ ਇਨਸੂਲਿਨ ਬਣਾਉਣਾ ਹੀ ਬੰਦ ਕਰ ਦਿੰਦਾ। ਮੈਂ ਤਾਂ ਇੱਥੇ ਤੱਕ ਵੀ ਸਟੱਡੀ ਮੇਰੀ ਹੈਗੀ ਆ ਵੀ ਜੇ ਬੰਦਾ ਧਿਆਨ ਦੇ ਲੇ ਉਹਨੇ ਕੀ ਖਾਣਾ ਕੀ ਨਹੀਂ ਖਾਣਾ, ਜੇ ਉਹਨੂੰ ਪਤਾ ਲੱਗ ਜਾਵੇ ਤਾਂ ਉਹ Sugar ਲੈਵਲ ਜਿਹੜਾ ਆਪਣਾ ਆਪ ਹੀ ਠੀਕ ਕਰ ਸਕਦਾ।
ਸ਼ਰਾਬ ਤੇ Sugar ਦਾ ਕੀ ਰਿਸ਼ਤਾ ਹੈ?
ਆ ਸ਼ਰਾਬ ਸ਼ਰਾਬ ਤਾਂ ਸਰ ਮਤਲਬ Sugar ਲੈਵਲ ਨੂੰ ਵਧਾਉਂਦੀ ਹੈ, ਕਿਉਂਕਿ ਉਹਨੇ ਤੇਜ਼ਾਬੀ ਮਾਦਾ ਤਿਆਰ ਕਰਨਾ ਹੈ। ਮੈਂ ਕਲੀਅਰ ਕੱਟ ਇਹ ਗੱਲ ਕਹਿਣਾ ਕੈਮਰੇ ਦੇ ਵਿੱਚ ਕਿ ਇੱਕ ਸੀਮਤ ਜਿਹੜੀ ਮਾਤਰਾ ਆ ਪੁਰਸ਼ਾਂ ਦੇ ਲਈ ਸੱਠ ਐਮ ਐਲ ਅਤੇ ਮਹਿਲਾਵਾਂ ਜਿੱਦਾਂ ਹੈਗੀਆਂ ਉਹਨਾਂ ਲਈ ਤੀਹ ਐਮ ਐਲ, ਉੱਥੋਂ ਤੱਕ ਇਹ ਕੁਛ ਨਹੀਂ ਕਹਿੰਦਾ। ਪੀ ਐਚ ਬੈਲੈਂਸ ਸੱਤ ਪੁਆਇੰਟ ਚਾਰ ਤੋਂ ਉੱਪਰ ਜਿਹਦਾ ਜਿਹੜੇ ਸਰੀਰ ਦਾ ਹੋਊਗਾ, ਬਹੁਤ ਘੱਟ ਚਾਂਸ ਨੇ ਉਹਨਾਂ ਨੂੰ Sugar ਹੋਵੇ, ਉਹਨਾਂ ਦਾ ਲੀਵਰ ਖਰਾਬ ਹੋਵੇ, ਉਹਨਾਂ ਨੂੰ ਕੋਈ ਅਦਰ ਕੈਂਸਰ ਵਰਗੀ ਭਿਆਨਕ ਬਿਮਾਰੀ ਹੋਵੇ।
ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਆ, ਸਰ ਮੈਂ ਇਹ ਤੋਂ ਪਹਿਲਾਂ ਵੀ ਆਯੁਰਵੇਦ ਦੀ ਦਵਾਈ ਖਾਧੀ ਸੀ, ਇਹ ਤੋਂ ਪਹਿਲਾਂ ਵੀ ਮੈਂ ਦੇਸੀ ਦਵਾਈ ਲਈ ਸੀ, ਉਹਨੇ ਮੈਨੂੰ ਠੀਕ ਨਹੀਂ ਕਰਿਆ, ਉਹਨੇ ਤਾਂ ਮੈਨੂੰ ਖਰਾਬ ਕਰਤਾ। ਸਾਡੇ ਕੋਲ ਤਾਂ ਇੱਦਾਂ ਦੇ ਲੋਕ ਵੀ ਆਉਂਦੇ ਜਿਹੜੇ ਵਿਚਾਰੇ ਰੋਟੀ ਖਾਣ ਨੂੰ ਪੈਸੇ ਨਹੀਂ, ਉਹ ਤੋਂ ਆਪਾਂ ਕੀ ਪੈਸੇ ਲੈ ਲੈਣੇ ਆ, ਹੈ ਨਾ ਜੀ। ਚਾਰ ਤੋਂ ਛੇ ਕੁ ਮਹੀਨੇ ਦਾ ਕੋਰਸ ਹੁੰਦਾ ਇਹਦਾ, ਜਿਹੜੀ ਸਾਡੀ ਮੈਡੀਸਨ ਹੈ।
ਪੂਰਾ Sugar ਚੱਕਿਆ ਜਾ, ਪੂਰੀ ਡਾਇਬਟੀ ਨਹੀਂ ਰਹੂਗੀ।
ਹਾਂਜੀ। ਕਿਉਂ ਕਹਿ ਦਿੰਦਾ ਡਾਕਟਰ ਵੀ ਸਾਰੀ ਜ਼ਿੰਦਗੀ ਤੁਹਾਨੂੰ ਗੋਲੀ ਖਾਣੀ ਪਊਗੀ Sugar ਦੀ? ਹੁੰਦਾ ਕੀ ਹੈ, ਜਦੋਂ ਪੈਨਕ੍ਰੀਆਸ ਦੇ ਵਿੱਚ ਨੁਕਸ ਆਉਂਦਾ, ਗੋਲੀ ਖਾਣੀ ਸ਼ੁਰੂ ਕਰਤੀ, ਗੋਲੀ ਖਾਣੀ ਸ਼ੁਰੂ ਕਰਤੀ ਤਾਂ ਜਿਹਨੇ ਇਨਸੂਲਿਨ ਬਣਾਉਣੀ ਤੀ ਪੈਨਕ੍ਰੀਆਸ ਨੇ, ਉਹ ਆਪਣਾ ਕੰਮ ਭੁੱਲ ਗਈ। ਤੁਸੀਂ ਸਰੀਰ ਦੇ ਕਿਸੇ ਕੰਮ ਤੋਂ ਅੰਗ ਤੋਂ ਕੰਮੇ ਨਾ ਲਓ, ਉਹ ਆਪਣਾ ਕੰਮ ਭੁੱਲ ਜੂਗਾ। ਉਹ ਆਪਣਾ ਕੰਮੇ ਭੁੱਲ ਗਈ ਜਦ ਸਾਲ, ਦੋ ਸਾਲ, ਤਿੰਨ ਸਾਲ ਲੈਂਦੇ ਰਹੇ। ਐਚ ਡੀ ਐਲ ਜਿਹੜੇ ਹੈਗੇ ਆ ਉਹ ਚਾਲੀ ਤੋਂ ਥੱਲੇ ਜੇ ਜਾ ਰਹੇ ਹੈ ਤਾਂ it means ਕਿ ਤੁਹਾਡਾ ਜਿਹੜਾ ਕਰੋਨਿਕ ਇਨਫਲੇਮੇਸ਼ਨ ਵਾਲੀ ਬਿਮਾਰੀ ਤੁਹਾਡੇ ਅੰਦਰ ਆ ਚੁੱਕੀ ਹੈ, ਜਿਹਦੇ ਨਾਲ ਡਾਇਬਟੀ ਜਿਹੜੀ ਹੈਗੀ ਹੈ ਤੁਹਾਨੂੰ ਇਹ ਬਿਮਾਰੀ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਇਹਦੇ ਨਾਲ ਬਹੁਤ ਸਾਰੀਆਂ ਹੋਰ ਬਿਮਾਰੀਆਂ ਆ ਸਕਦੀਆਂ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਇਹ Sugar ਕੀ ਬਲਾ ਜਿਹਦੀ ਚਰਚਾ ਅੱਜਕੱਲ ਸਭ ਤੋਂ ਜ਼ਿਆਦਾ ਹੁੰਦੀ ਹੈ। ਹਰ ਦਸਵਾਂ ਬਾਰ੍ਹਵਾਂ ਬੰਦਾ ਕਹਿੰਦਾ ਹੈ ਮੈਨੂੰ Sugar ਹੈ। ਕਿ Sugar ਵੈਸੇ ਹੀ ਵਧਾ ਦਿੱਤੀ ਜਾਂਦੀ ਹੈ, ਕਿ Sugar ਮਿੱਠੇ ਨਾਲ ਹੁੰਦੀ ਹੈ, Sugar ਆਪਣੇ ਆਪ 'ਚ ਕੋਈ ਬਿਮਾਰੀ ਹੈ ਜਾਂ ਫਿਰ ਹੋਰ ਕਾਰਨਾਂ ਕਰਕੇ, ਯਾਨੀ ਸਰੀਰ ਦੇ ਹੋਰ ਅੰਗਾਂ ਦੇ ਅਸਰ ਕਰਕੇ Sugar ਹੁੰਦੀ ਹੈ। Sugar ਦੇ ਬਾਰੇ ਅੱਜ ਵੱਡੇ ਖੁਲਾਸੇ ਹੋਣਗੇ ਤੇ Sugar ਦਾ ਪੱਕਾ ਇਲਾਜ ਕੀ ਹੈ ਇਹ ਸਾਨੂੰ ਦੱਸਣਗੇ ਵੈਦ ਹਰਜੀਤ ਮਾਵੀ, ਜਿਹੜੇ ਦੁੱਖ ਨਿਵਾਰਨ ਨਾਂ ਦੀ ਸੰਸਥਾ ਚਲਾਉਂਦੇ ਨੇ, ਜਿਹੜੇ ਲੋਕਾਂ ਨੂੰ ਕਈ ਸਾਲਾਂ ਤੋਂ ਦਵਾਈਆਂ ਦੇ ਰਹੇ ਨੇ ਤੇ ਬਿਲਕੁਲ ਠੀਕ ਕਰਦੇ ਨੇ। ਗੱਲਬਾਤ ਕਰਦੇ ਉਹਨਾਂ ਦੇ ਨਾਲ Sugar ਕਿਵੇਂ ਠੀਕ ਕੀਤੀ ਜਾ ਸਕਦੀ ਹੈ। ਸਵਾਗਤ ਹੈ ਬਾਈ ਜੀ ਬਹੁਤ ਬਹੁਤ ਤੁਹਾਡਾ ਪ੍ਰੋ।
ਸਤਿ ਸ਼੍ਰੀ ਅਕਾਲ ਜੀ, Thank you ਜੀ, thank
ਪਹਿਲਾਂ ਤਾਂ ਆਪਾਂ ਇਹੀ ਜਿਹੜੀ ਮੈਂ ਕਿਹਾ Sugar ਕੀ ਬਲਾ, ਦੱਸੋ ਕੀ ਬਲਾ ਇਹ?
you ਜੀ। ਜੀ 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 ਜੀ। Sugar ਸਰ ਅਸਲ ਦੇ ਵਿੱਚ ਇਹਨੂੰ ਹੈਗਾ ਬਹੁਤ ਸਾਰਾ ਅਗਿਆਨਤਾ ਦਾ ਨਾ ਪਤਾ ਹੋਣਾ ਸਾਡੇ ਸਰੀਰ ਬਾਰੇ। ਹਰ ਬੰਦੇ ਨੂੰ ਇਹ ਗਿਆਨ ਹੋਣਾ ਚਾਹੀਦਾ ਕਿ ਜਿਹੜਾ Sugar ਲੈਵਲ ਹੈ ਉਹ ਕਿਉਂ ਵੱਧਦਾ ਹੈ, ਕਿਵੇਂ ਵੱਧਦਾ ਹੈ, ਰੋਕਥਾਮ ਕਿਵੇਂ ਕਰਨੀ ਹੈ। ਪਹਿਲਾਂ ਤਾਂ ਜੇ ਪਤਾ ਲੱਗੂਗਾ, ਜਿਹੜੇ ਅੰਕੜੇ ਹੈਗੇ ਆ ਸਾਡੇ ਗੌਰਮੈਂਟ ਦੇ, ਉਹਦਾ ਇਹ ਦੱਸਦੇ ਆ ਕਿ ਮਤਲਬ ਵੱਡੀ ਗਿਣਤੀ ਲੋਕਾਂ ਨੂੰ Sugar ਹੈਗਾ, ਪਰ ਉਹਨਾਂ ਨੂੰ ਪਤਾ ਹੀ ਨਹੀਂ, ਕਦੇ ਟੈਸਟ ਹੀ ਨਹੀਂ ਕਰਾਇਆ ਕਿ Sugar ਹੈਗਾ ਕਿ ਨਹੀਂ ਹੈਗਾ। ਇੱਕ ਸ਼ਬਦ ਹੈ ਕਰੋਨਿਕ ਇਨਫਲੇਮੇਸ਼ਨ, ਬਾਡੀ ਦੇ ਵਿੱਚ ਗਰਮੈਸ਼ ਪੈਦਾ ਹੋ ਜਾਣਾ। ਉਹ ਹੁਣ ਜਿਹੋ ਜਿਹਾ ਵਾਤਾਵਰਨ ਹੈ, ਜਿਹੋ ਜਿਹਾ ਅਸੀਂ ਖਾ ਪੀ ਰਹੇ ਹਾਂ, ਜਿਹੋ ਜਿਹਾ ਸਾਡਾ ਚੁਗਿਰਦਾ ਹੈਗਾ, ਜਿਹੋ ਜਿਹੀ ਸਾਡੇ ਸਟਰੈਸ ਹੈਗੀ ਹੈ, ਜਿਹੋ ਜਿਹਾ ਸਾਡਾ ਲਾਈਫ ਸਟਾਈਲ ਹੈ, ਉਹਦੇ ਮੁਤਾਬਕ ਇਹ ਚੀਜ਼ ਸਾਡੀ ਬਾਡੀ ਦੇ ਵਿੱਚ ਆਉਂਦੀ ਹੈ।
ਜੇ ਸਿੱਧੇ ਤੌਰ 'ਤੇ Sugar ਦੀ ਬਿਮਾਰੀ ਨੂੰ ਲਿਆ ਜਾਵੇ ਤਾਂ ਇਹ ਹੈ ਕਿ ਜਿਹੜੀ ਪੈਨਕ੍ਰੀਆਜ ਹੈ, ਪੈਨਕ੍ਰੀਆਜ ਨੇ ਇਨਸੂਲਿਨ ਬਣਾਉਣਾ ਹੁੰਦਾ, ਜਿਹਨੇ ਬਾਡੀ ਦੇ ਵਿੱਚ Sugar ਲੈਵਲ ਨੂੰ ਮੇਨਟੇਨ ਰੱਖਣਾ ਹੁੰਦਾ ਹੈ ਕਿ ਤੁਹਾਡੇ ਬਲੱਡ ਨੂੰ ਕਿੰਨਾ Sugar ਚਾਹੀਦਾ ਹੈ। ਮਤਲਬ ਰਾਤ ਨੂੰ ਆਪਾਂ ਖਾਣਾ ਖਾ ਕੇ ਪੈ ਜਾਂਦੇ ਹਾਂ, ਸਵੇਰੇ ਉੱਠਦੇ ਹਾਂ, ਉਦੋਂ ਆਪਾਂ ਕੋਈ ਮਿੱਠੀ ਚੀਜ਼ ਇੱਦਾਂ ਦੀ ਥੋੜ੍ਹੀ ਇੱਕਦਮ ਖਾ ਲੈਂਦੇ ਹਾਂ। ਉੱਠਦੀ ਸਾਰ ਸਾਡੇ ਬਲੱਡ ਨੂੰ ਕਿੰਨਾ Sugar ਚਾਹੀਦਾ, ਇਹ ਸਾਡੇ ਲੀਵਰ ਨੇ ਰਿਲੀਜ਼ ਕਰਨਾ ਹੁੰਦਾ। ਤਾਂ ਹੁੰਦਾ ਕੀ ਹੈ, ਜਿਹੜਾ ਕ੍ਰੋਨਿਕ ਇਨਫਲੇਮੇਸ਼ਨ, ਮੈਂ ਤੁਹਾਨੂੰ ਇੱਕ ਵਰਡ ਯੂਜ਼ ਕੀਤਾ ਹੈ, ਸਾਡੀ ਬਾਡੀ ਦੇ ਵਿੱਚ ਇੱਕ ਗਰਮੈਸ਼ ਜਿਹੜੀ ਹੈ ਹੱਦ ਤੋਂ ਵੱਧ ਵੱਧ ਜਾਂਦੀ ਹੈ, ਜਿਹਦੇ ਕਾਰਨ ਕੰਟਰੋਲ ਤੋਂ ਬਾਹਰ ਹੋ ਜਾਂਦਾ, ਲੀਵਰ ਦੇ ਵਿੱਚ ਗਰਮੀ ਵਧਣ ਕਾਰਨ ਕੰਟਰੋਲ ਤੋਂ ਬਾਹਰ ਹੋ ਜਾਂਦਾ Sugar ਦਾ ਲੈਵਲ। ਮੰਨ ਲਓ ਲੀਵਰ ਨੂੰ ਗਰਮੀ ਵਧਣ ਕਾਰਨ ਇਹ ਕਦੋਂ ਰਿਲੀਜ਼ ਕਰਨਾ, ਕਿੰਨਾ ਰਿਲੀਜ਼ ਕਰਨਾ, ਇਹ ਕੰਟਰੋਲ ਤੋਂ ਬਾਹਰ ਹੋ ਜਾਂਦਾ, ਉਹ ਆਪਣੇ ਆਪ ਬਲੱਡ ਦੇ ਵਿੱਚ ਜਾਈ ਜਾਂਦਾ। ਅਤੇ ਬੰਦੇ ਨੂੰ ਜਦੋਂ ਮੇਨ ਸਿੰਪਟਮ ਹੈ ਵਾਰ-ਵਾਰ ਮੂੰਹ ਸੁੱਕਦਾ, ਜ਼ਿਆਦਾ ਭੁੱਖ ਲੱਗਦੀ ਹੈ, ਜ਼ਿਆਦਾ ਪਿਸ਼ਾਬ ਆਉਂਦਾ, ਵਜ਼ਨ ਘੱਟ ਹੁੰਦਾ, ਫਿਰ ਉਹ ਟੈਸਟ ਵੱਲ ਨੂੰ ਜਾਂਦਾ। ਜਦੋਂ ਟੈਸਟ ਕਰਾਉਂਦਾ ਤਾਂ ਰੀਡਿੰਗਾਂ ਦੇ ਵਿੱਚ ਹੈ ਵੀ ਤੇਰਾ ਭਾਈ Sugar ਲੈਵਲ ਇੰਨਾ ਵਧਿਆ। ਫਿਰ ਉਹਨੂੰ ਡਾਕਟਰ ਗੋਲੀ ਲਾ ਦਿੰਦਾ ਕਿ ਆਹ ਤੈਨੂੰ ਮੈਟਫਾਰਮ ਜਾਂ ਇਨਸੂਲਿਨ ਦੀ ਲੋੜ ਆ, ਉਹ ਲਾ ਦਿੰਦਾ। ਬਟ ਮੈਂ ਕਹਿੰਦਾ ਇੱਥੇ ਨਹੀਂ ਰੁਕਣਾ ਚਾਹੀਦਾ, ਉਹਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਕਿ Sugar ਹੋਇਆ ਕਿਉਂ ਹੈ।
ਹੂੰ ਹੂੰ
ਹੁਣ ਡਾਕਟਰ ਵੀ ਜਾਂ ਤਾਂ ਜੇ ਸਿਆਣਾ ਹੋਵੇ ਤਾਂ ਉਹ ਇੱਧਰ ਨੂੰ ਜਾਵੇ ਕਿ ਇਹਦਾ ਜਿਹੜਾ ਪੈਨਕ੍ਰੀਆਜ ਦੇ ਵਿੱਚ ਕੋਈ ਦਿੱਕਤ ਹੈ, ਉਹ ਇਨਸੂਲਿਨ ਨਹੀਂ ਬਣਾ ਰਹੀ, ਜਾਂ ਜਦੋਂ ਲੋੜ ਹੈ ਉਦੋਂ ਨਹੀਂ ਬਣਾ ਰਹੀ, ਅੱਗੇ ਪਿੱਛੇ ਬਣਾ ਰਹੀ ਹੈ, ਜਾਂ ਇਨਸੂਲਿਨ ਦੀ ਮਿਆਰ ਹੈ ਜਿਹੜਾ ਉਹ ਘਟੀ ਵੱਧੀ ਹੈ। ਅਤੇ ਜਦੋਂ ਗੋਲੀ ਲਾ ਦਿੱਤੀ ਜਾਂਦੀ ਹੈ ਤਾਂ ਉਹ ਛੇ ਮਹੀਨੇ ਸਾਲ ਗੋਲੀ ਖਾਂਦਾ ਹੈ, ਤਾਂ ਸੱਚਮੁੱਚ ਹੀ ਜਿਹੜੀ ਤੁਹਾਡੀ ਪੈਨਕ੍ਰੀਆਜ ਹੈ ਜਿਹਨੇ ਇਨਸੂਲਿਨ ਬਣਾਉਣਾ ਹੁੰਦਾ, ਕਿਉਂਕਿ ਉਹਨੂੰ ਬਾਹਰੋਂ ਇਨਸੂਲਿਨ ਮਿਲਣ ਲੱਗ ਗਈ, ਅਤੇ ਉਹ ਇਨਸੂਲਿਨ ਬਣਾਉਣਾ ਹੀ ਬੰਦ ਕਰ ਦਿੰਦਾ, ਡੈਮੇਜ ਹੋ ਜਾਂਦੀ ਹੈ, ਕਹਿਣ ਦਾ ਭਾਵ ਪੈਨਕ੍ਰੀਆਜ, ਜਿਹਦੇ ਪਿੱਛੇ ਅਸੀਂ ਆਪ ਹੀ ਆਪਣੇ ਪੈਰਾਂ 'ਤੇ ਕੁਹਾੜੀ ਮਾਰੀ ਹੈ। ਜੇ ਅਸੀਂ ਸਮੇਂ ਸਿਰ ਉਹਨੂੰ ਚੈੱਕ ਕਰਾ ਲਿਆ ਹੁੰਦਾ, ਉੱਥੇ Sugar ਦੀ ਦਵਾਈ ਦੀ ਲੋੜ ਨਹੀਂ ਸੀਗੀ, ਉੱਥੇ ਲੋੜ ਸੀ ਸਿਰਫ ਲੀਵਰ ਦੇ ਵਿੱਚ ਜਿਹੜੀ ਗਰਮੀ ਪੈਦਾ ਹੋਈ ਹੈ ਉਸ ਗਰਮੀ ਨੂੰ ਠੀਕ ਕਰ ਲੈਂਦੇ ਅਤੇ Sugar ਲੈਵਲ ਆਪਣੇ ਆਪ ਸਹੀ ਹੋ ਜਾਣਾ ਸੀ।
ਹੂੰ ਹੂੰ ਇਹ ਜਿਹੜਾ Sugar ਜਦੋਂ ਚੈੱਕ ਵੀ ਕਰਾਉਣਾ, ਇੱਕ ਤਾਂ ਇੰਸਟੈਂਟ ਹੈਗਾ ਜਿਹੜਾ ਇੱਥੇ ਸੂਈ ਜਿਹੀ ਮਾਰ ਕੇ ਨਾਲ ਦੀ ਨਾਲ ਕਰ ਦਿੰਦੇ ਨੇ, ਇੱਕ ਹੁੰਦਾ ਹੈਗਾ ਜਿਹੜਾ ਉਹ ਤਿੰਨ ਮਹੀਨੇ ਚਾਰ ਮਹੀਨਿਆਂ ਦਾ ਦੇਖਦੇ ਨੇਗੇ।
ਜੀ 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 ਜੀ
ਬਹੁਤੇ ਲੋਕ ਕਹਿੰਦੇ ਇੰਸਟੈਂਟ ਕਰਾਉਂਦੇ ਰਹਿੰਦੇ, ਇੰਸਟੈਂਟ ਚ ਆਉਂਦਾ ਨਹੀਂਗਾ, ਬਾਅਦ ਚੋਂ ਜ਼ਿਆਦਾ ਹੋ ਜਾਂਦਾ ਗਾ।
ਜੀ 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 ਉਹੀ ਹੈ ਸਰ ਨਾ, ਜਦੋਂ ਕ੍ਰੋਨਿਕ ਇਨਫਲੇਮੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਬਾਡੀ ਦੀ ਗਰਮੈਸ਼ ਹੈ, ਉਹਦੇ 'ਚ ਚਾਰ ਪੰਜ ਗੱਲਾਂ ਦਾ ਧਿਆਨ ਆਪਾਂ ਨੂੰ ਦੇਣਾ ਚਾਹੀਦਾ ਹੈ।
ਇਸ ਤਰ੍ਹਾਂ ਦਾ ਵੀ ਹੁੰਦਾ?
ਇਹ ਚੀਜ਼ਾਂ ਕਿਸੇ ਟੈਸਟ 'ਚ ਪਹਿਲਾਂ ਨਹੀਂ ਆਉਂਦੀਆਂ ਹੈਗੀਆਂ। ਹੁਣ ਇੱਕਦਮ ਧਿਆਨ ਦੇ ਵਿੱਚ ਇਹ ਸਵਾਲ ਆਉਂਦਾ ਕਿ ਕਿ ਮੈਨੂੰ ਤਾਂ ਨਹੀਂ ਕਿਤੇ ਮੇਰੀ ਬਾਡੀ ਦੀ ਗਰਮੈਸ਼ ਤਾਂ ਨਹੀਂ ਵੱਧ ਰਹੀ। ਉਹ 'ਚ ਚਾਰ ਪੰਜ ਕੁ ਗੱਲਾਂ, ਇੱਕ ਤਾਂ ਤਾਂ ਜਿਹੜੇ ਤੁਹਾਡੇ ਟ੍ਰਾਈਗਲਾਸਾਈਡ ਹੈਗੇ ਆ, ਇਹ ਡੇਢ ਸੌ ਤੋਂ ਪਾਰ ਨਹੀਂ ਹੋਣੇ ਚਾਹੀਦੇ। ਅਗਰ ਡੇਢ ਸੌ ਤੋਂ ਪਾਰ ਹੋ ਹੋ ਰਹੇ ਹੈ ਤਾਂ ਤੁਹਾਨੂੰ ਇਹ ਚੈੱਕ ਕਰਾਉਣਾ ਚਾਹੀਦਾ। ਅਤੇ ਜਿਹੜਾ ਤੁਸੀਂ ਕਿਹਾ ਤਿੰਨ ਮਹੀਨੇ ਵਾਲਾ Sugar, ਅਗਰ ਉਹ ਪੰਜ ਤੋਂ ਕ੍ਰੋਸ ਕਰ ਰਿਹਾ ਤਾਂ ਤੁਹਾਡੀ ਬਾਡੀ ਦੇ ਵਿੱਚ ਇਹ ਜਿਹੜਾ ਕ੍ਰੋਨਿਕ ਇਨਫਲੇਮੇਸ਼ਨ ਹੈ, ਗਰਮੈਸ਼ ਹੈ, ਇਹ ਵੱਧ ਰਹੀ ਹੈ। ਮਹਿਲਾਵਾਂ ਦੇ ਵਿੱਚ ਉਹਦੇ ਜਿਹੜਾ ਕਮਰ ਦਾ ਘੇਰਾ ਹੈਗਾ ਆ, ਉਹ ਪੈਂਤੀ ਤੋਂ ਵੱਧ ਨਹੀਂ ਹੋਣਾ ਚਾਹੀਦਾ। ਪੁਰਸ਼ਾਂ ਦੇ ਵਿੱਚ ਚਾਲੀ ਤੋਂ ਅਗਰ ਕ੍ਰੋਸ ਕਰ ਰਿਹਾ ਤਾਂ ਇਹ ਪ੍ਰੋਬਲਮ ਹੈਗੀ ਹੈ। ਐਚ ਡੀ ਐਲ ਜਿਹੜੇ ਹੈਗੇ ਹੈ ਉਹ ਚਾਲੀ ਤੋਂ ਥੱਲੇ ਜੇ ਜਾ ਰਹੇ ਹੈ ਤਾਂ it means ਕਿ ਤੁਹਾਡਾ ਜਿਹੜਾ ਕਰੋਨਿਕ ਇਨਫਲੇਮੇਸ਼ਨ ਵਾਲੀ ਬਿਮਾਰੀ ਤੁਹਾਡੇ ਅੰਦਰ ਆ ਚੁੱਕੀ ਹੈ, ਜਿਹਦੇ ਨਾਲ ਡਾਇਬਟੀ ਜਿਹੜੀ ਹੈਗੀ ਹੈ ਤੁਹਾਨੂੰ ਇਹ ਬਿਮਾਰੀ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਇਹਦੇ ਨਾਲ ਬਹੁਤ ਸਾਰੀਆਂ ਹੋਰ ਬਿਮਾਰੀਆਂ ਆ ਸਕਦੀਆਂ। ਸੋ ਅਗਰ ਤੁਹਾਨੂੰ ਇਹ ਚੀਜ਼ਾਂ ਦੇ ਵਿੱਚ ਸਿੰਪਟਮ ਨਜ਼ਰ ਆਉਂਦੇ ਹੈ ਤਾਂ ਤੁਹਾਨੂੰ ਇਹ ਟੈਸਟ ਕਰਾ ਲੈਣਾ ਚਾਹੀਦਾ ਅਤੇ ਫਿਰ ਇਹਦੀ ਰੋਕਥਾਮ ਦੇ ਲਈ ਜਿਹੜੀ ਮੈਡੀਸਨ ਹੈ ਜਾਂ ਧਿਆਨ ਦੇਣਾ ਜਾਂ ਬਹੁਤ ਸਾਰੀਆਂ ਗੱਲਾਂ ਉਹ ਆਪਾਂ ਅੱਗੇ ਕਰਾਂਗੇ, ਉਹ ਕਰਨੀਆਂ ਚਾਹੀਦੀਆਂ ਨੇ।
ਹੂੰ ਹੂੰ ਤਾਂ ਸਭ ਤੋਂ ਪਹਿਲਾਂ ਉਹੀ ਹੁੰਦਾ ਗਾ ਕਿ ਬਚਾਅ ਜਿਹੜਾ ਤੁਸੀਂ ਕਹਿੰਦੇ ਹੋ ਨਾ, ਬਚਾਅ ਸਭ ਤੋਂ ਪਹਿਲਾਂ ਕਿਹੜੀਆਂ ਗੱਲਾਂ ਦੀ ਦਾ ਧਿਆਨ ਰੱਖਣਾ ਚਾਹੀਦਾ, ਜੇ ਤੁਸੀਂ ਮੋਟੀਆਂ-ਮੋਟੀਆਂ ਪੰਜ ਸੱਤ ਗੱਲਾਂ ਦੱਸੋ।
ਜੀ। ਜੀ ਜੀ, ਸਭ ਤੋਂ ਗੱਲ ਪਹਿਲਾਂ ਤਾਂ ਜੀ ਇਹੀ ਚੀਜ਼ ਨੂੰ ਦੇਖਣਾ ਚਾਹੀਦਾ ਕਿ ਤੁਹਾਨੂੰ Sugar ਹੋਇਆ ਕਿਉਂ ਹੈ। ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦਾ ਹੈ, ਉਹ ਆ ਕੇ ਕਹਿੰਦਾ ਜੀ ਮੈਨੂੰ Sugar ਦੀ ਦਵਾਈ ਦੇ ਦਿਓ। ਹੁਣ ਦਵਾਈ Sugar ਦੀ ਦੇ ਕੇ ਉਹਨੂੰ ਤੋਰ ਦਾਂਗੇ, ਇਹ ਸਾਡੀ ਥਿਊਰੀ ਨਹੀਂ, ਮਤਲਬ ਆਯੁਰਵੇਦ ਦੀ ਇਹ ਥਿਊਰੀ ਨਹੀਂ ਹੈਗੀ। ਆਯੁਰਵੇਦ ਨੇ ਇਹ ਦੇਖਣਾ ਕਿ ਇਹਨੂੰ Sugar ਲੈਵਲ ਇਹਦਾ ਵਧਿਆ ਕਿਉਂ ਹੈ। ਸੋ ਉਹ ਦੇਖਿਆ ਜਾਂਦਾ ਹੈ, ਅਸੀਂ ਉਹਦੀ ਨਬਜ਼ ਦੇਖਣੀ ਹੈ, ਵਾਤ ਪਿੱਤ ਕਫ। ਵਾਤ ਪਿੱਤ ਕਫ ਦੇ ਵਿੱਚ ਅਗਰ ਉਹਦੀ ਪਿੱਤ ਵਧੀ ਹੋਈ ਹੈ ਤਾਂ ਨੈਚੁਰਲੀ ਹੈ ਕਿ ਉਹਦੇ ਲੀਵਰ ਦੇ ਵਿੱਚ ਗਰਮੀ ਹੈ, ਅਤੇ ਫਿਰ ਅਸੀਂ ਉਹਨੂੰ ਕਹਿੰਦੇ ਹਾਂ ਵੀ ਜੇ ਤੂੰ ਆਪਣਾ ਸ਼ੱਕ ਕੱਢਣਾ ਮੈਡੀਸਨ ਤਾਂ ਅਸੀਂ ਉਸੇ ਟਾਈਮ ਉਹਨੂੰ ਦੇ ਦਿੰਦੇ ਹਾਂ। ਤਾਂ ਫਿਰ ਉਹ ਟੈਸਟ ਕਰਾਉਂਦਾ ਅਲਟਰਾਸਾਊਂਡ ਲੀਵਰ ਦਾ, ਤਾਂ ਉਹਦੇ 'ਚ ਲੀਵਰ ਫੈਟੀ ਆ ਜਾਂਦਾ ਆ। ਸੋ ਉੱਥੇ ਉਹਨੂੰ Sugar ਦੀ ਦਵਾਈ ਲੈ ਦੇਣ ਦੀ ਲੋੜ ਨਹੀਂ ਪੈਂਦੀ, ਉਹਨੂੰ ਸਿਰਫ ਲੀਵਰ ਦੀ ਦਵਾਈ ਅਸੀਂ ਦਿੰਦੇ ਹਾਂ। ਇੱਥੋਂ ਤੱਕ ਵੀ ਪੇਸ਼ੈਂਟ ਆਏ ਆ ਵੀ ਜਿਨ੍ਹਾਂ ਦਾ ਚਾਰ ਚਾਰ ਸੌ ਪੰਜ ਪੰਜ ਸੌ ਤੱਕ Sugar ਲੈਵਲ ਚਲੇ ਜਾਂਦਾ, ਉਹ ਪੰਦਰਾਂ ਦਿਨ ਦੀ ਮੈਡੀਸਨ ਦੇ ਨਾਲ ਹੀ ਸਿਰਫ ਅਤੇ ਸਿਰਫ ਉਹ ਰਹਿ ਗਿਆ ਅੱਸੀ, ਸੌ, ਡੇਢ ਸੌ। ਲੋਕ ਖੁਦ ਵੀ ਹੈਰਾਨ ਰਹਿ ਜਾਂਦੇ ਵੀ ਇੱਦਾਂ ਕਿਉਂ ਹੋਇਆ। ਅਤੇ ਅਸੀਂ ਪਹਿਲਾਂ ਨਹੀਂ ਦੱਸਦੇ ਉਹਨੂੰ ਕਿ ਅਸੀਂ ਤੈਨੂੰ Sugar ਦੀ ਦਵਾਈ ਨਹੀਂ ਦਿੱਤੀ, ਪਰ ਉਹਨੂੰ ਬਾਅਦ 'ਚ ਦੱਸਦੇ ਤੁਹਾਨੂੰ ਅਸੀਂ Sugar ਦੀ ਕੋਈ ਦਵਾਈ ਨਹੀਂ ਦਿੱਤੀ, ਅਸੀਂ ਤੁਹਾਡਾ ਸਿਰਫ ਲੀਵਰ ਠੀਕ ਕੀਤਾ ਜਿਹਦੇ ਨਾਲ ਤੁਹਾਡਾ Sugar ਲੈਵਲ ਆਪਣੇ ਆਪ ਠੀਕ ਹੋ ਗਿਆ, ਉਹ ਸਮੇਂ ਸਿਰ ਰਿਲੀਜ਼ ਕਰਨ ਲੱਗ ਗਿਆ। ਕਿੰਨੀ ਬਲੱਡ ਦੇ ਵਿੱਚ Sugar ਚਾਹੀਦੀ ਹੈ ਉਹ ਰਿਲੀਜ਼ ਹੋਣ ਲੱਗ ਗਈ ਅਤੇ ਤੁਹਾਡਾ Sugar ਲੈਵਲ ਹੈ ਜਿਹੜਾ ਉਹ ਨੋਰਮਲ ਆ ਗਿਆ। ਹੁਣ ਉਹ ਤੋਂ ਬਾਅਦ ਗੱਲ ਆਉਂਦੀ ਹੈ ਜੇ ਪੈਨਕ੍ਰੀਆਜ ਹੀ ਖਰਾਬ ਹੋ ਜਾਂਦੀ ਹੈ, ਪੈਨਕ੍ਰੀਆਜ ਦੇ ਵਿੱਚ ਉਹ ਇਨਸੁਲਿਨ ਘਟੀਆ ਲੈਵਲ ਦਾ ਬਣਾਉਂਦੀ ਹੈ ਜਾਂ ਕੀ ਹੈ, ਸੋ ਉੱਥੇ ਫਿਰ ਮੈਡੀਸਨ ਦੀ ਜਿਹੜੀ ਹੈ ਜ਼ਰੂਰਤ ਪੈਂਦੀ ਹੈ। ਫਿਰ ਉੱਥੇ ਬਹੁਤ ਸਾਰੀਆਂ ਧਿਆਨ ਦੇਣ ਯੋਗ ਜਿਹੜੀਆਂ ਚੀਜ਼ਾਂ ਹੈਗੀਆਂ, ਮੈਂ ਤਾਂ ਇੱਥੇ ਤੱਕ ਵੀ ਸਟੱਡੀ ਮੇਰੀ ਹੈਗੀ ਆ ਵੀ ਜੇ ਬੰਦਾ ਧਿਆਨ ਦੇ ਲੇ ਉਹਨੇ ਕੀ ਖਾਣਾ ਕੀ ਨਹੀਂ ਖਾਣਾ, ਜੇ ਉਹਨੂੰ ਪਤਾ ਲੱਗ ਜਾਵੇ ਤਾਂ ਉਹ Sugar ਲੈਵਲ ਜਿਹੜਾ ਆਪਣਾ ਆਪ ਹੀ ਠੀਕ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਕਣਕ ਅਸੀਂ ਖਾਂਦੇ ਹਾਂ, ਕਣਕ ਦੇ ਵਿੱਚ ਬਹੁਤ ਸਾਰਾ Sugar ਹੈ।
ਹੂੰ
ਉਸ ਤੋਂ ਬਾਅਦ ਚੌਲ ਜਿਹੜੇ ਹੈਗੇ ਆ, ਚੌਲਾਂ ਕਰਕੇ Sugar ਬਹੁਤ ਜ਼ਿਆਦਾ ਵੱਧਦਾ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿੰਨੇ ਵੀ ਆ ਚੀਨੀ ਤੋਂ ਬਣੇ ਪ੍ਰੋਡਕਟ ਨੇ, ਮਠਿਆਈਆਂ, ਉਹ ਬਾਡੀ ਦੇ ਵਿੱਚ ਜਾ ਕੇ ਕਾਰਬੋਹਾਈਡਰੇਟ ਜਿਹੜੇ ਹੈਗੇ ਆ ਉਹਨਾਂ ਨੂੰ ਵਧਾਉਂਦੀਆਂ। ਕਾਰਬੋਹਾਈਡਰੇਟ ਜਿਹੜੇ ਹੈਗੇ ਆ ਫਿਰ ਉਹ ਤਬਦੀਲ ਹੋ ਜਾਂਦੇ ਆ ਫੈਟ ਦੇ ਵਿੱਚ। ਜਦੋਂ ਫੈਟ ਵਧਣ ਲੱਗ ਜਾਂਦੀ ਹੈ ਫਿਰ ਉਹ ਟ੍ਰਾਈਗਲਾਸਾਈਡ, ਕੋਲੈਸਟਰੋਲ ਉਧਰ ਨੂੰ ਵਧਣ ਲੱਗ ਜਾਂਦੇ ਆ। ਸੋ ਇਸ ਕਰਕੇ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਇੰਟਰਕਨੈਕਟ ਨੇ। ਸੋ ਇਹ ਚੀਜ਼ਾਂ ਦੇ ਵਿੱਚ ਜਦੋਂ ਅਸੀਂ ਫਿਰ ਸਾਰਾ ਦੇਖਦੇ ਹਾਂ ਤਾਂ ਫਿਰ ਮੈਡੀਸਨ ਦੀ ਜਿਹੜੀ ਜ਼ਰੂਰਤ ਪੈਂਦੀ ਹੈ, ਫਿਰ ਉਹ ਚਾਰ ਤੋਂ ਛੇ ਕੁ ਮਹੀਨੇ ਦਾ ਕੋਰਸ ਹੈ। ਅਤੇ ਉਸ ਤੋਂ ਬਾਅਦ ਬੰਦਾ ਖਾਣ ਪੀਣ ਦੇ ਵਿੱਚ ਆਪਣੀ ਥੋੜ੍ਹੀ ਜਿਹੀ ਅਗਰ ਸੈਰ ਵਧਾ ਸਕਦਾ ਤਾਂ ਉਹ ਕੰਟਰੋਲ ਕਰ ਸਕਦਾ ਅਤੇ ਆਹ ਚੀਜ਼ਾਂ ਜਿਹੜੀਆਂ ਛੱਡ ਸਕਦਾ। ਇਹਦੇ ਬਜਾਏ ਉਹ ਬੰਦਾ ਕਹੇ ਵੀ ਮੈਂ ਹੁਣ ਕਣਕ ਨਾ ਖਾਵਾਂ ਜੀ, ਕੀ ਖਾਵਾਂ? ਸਵਾਲ ਪੈਦਾ ਹੁੰਦਾ ਵੀ ਅਸੀਂ ਤਾਂ ਕਣਕ ਤੋਂ ਭਲਾ ਹੋਰ ਕੀ ਖਾਵਾਂਗੇ, ਫਿਰ ਨਾ ਚੌਲ ਵੀ ਨਹੀਂ ਖਾਣੇ।
ਹੂੰ ਹੂੰ
ਅਤੇ ਉਹ ਮਲਟੀਗ੍ਰੇਨ, ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਮੋਟਾ ਅਨਾਜ, ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਇਹ ਖੁਰਾਕਾਂ ਸਾਡੇ ਬਜ਼ੁਰਗ ਖਾਂਦੇ ਰਹੇ ਆ।
ਹੂੰ ਮੋਟਾ ਅਨਾਜ,
ਕਣਕ ਤਾਂ ਬਹੁਤ ਬਾਅਦ ਦੇ ਵਿੱਚ ਇੱਥੇ ਆਈ ਆ, ਪਹਿਲਾਂ ਤਾਂ ਇਹ ਬਾਜਰਾ ਹੋ ਗਿਆ, ਕੋਧਰਾ, ਕੋਡੋ ਮਿਲਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬਾਬੇ ਨਾਨਕ ਨੂੰ ਜਿਹੜਾ ਪ੍ਰਸ਼ਾਦਾ ਖਵਾਇਆ ਸੀ ਉਦੋਂ ਹੈ ਨਾ ਜੀ ਕੋਧਰੇ ਦਾ।
ਬਾਜਰਾ ਹੋ ਗਿਆ, ਹੂੰ ਕੰਗਣੀ ਹੋ ਗਈ, ਕੋਧਰਾ, ਕੰਗਣੀ, ਕੋਧਰਾ, ਹੂੰ
ਸੋ ਜੌਂ ਹੋ ਗਏ, ਥੋੜ੍ਹੇ ਜੌਂ ਪਾ ਲਓ, ਥੋੜ੍ਹੀ ਮੱਕੀ ਪਾ ਲਓ, ਥੋੜ੍ਹੀ ਜਿਹੀ ਕਣਕ ਪਾ ਲਓ, ਕੋਧਰਾ ਹੋ ਗਿਆ, ਛੋਲੇ ਹੋ ਗਏ, ਇਹ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਅੱਜ ਕੱਲ੍ਹ ਤਾਂ ਹਰ ਤਕਰੀਬਨ ਚੱਕੀਆਂ ਵਾਲੇ ਵੀ ਵੀ ਕਿਉਂਕਿ ਵੱਡੇ ਲੈਵਲ 'ਤੇ ਇਹ ਗੱਲ ਜਿਹੜੀ ਹੈ ਹੁਣ ਨਾ ਚੱਲ ਚੁੱਕੀ ਹੈ ਸਿਹਤ ਨੂੰ ਲੈ ਕੇ ਕਿ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ।
ਹੂੰ ਆ ਗਈ ਤਾਂ ਕਰਕੇ। ਹੂੰ ਹੂੰ
ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖ ਰਿਹਾ ਤਾਂ ਆਪਣੇ ਮੋਹਾਲੀ ਦੇ ਵਿੱਚ ਸ਼ਾਇਦ ਇੱਕ ਇੱਦਾਂ ਦਾ ਰੈਸਟੋਰੈਂਟ ਖੁੱਲ੍ਹਿਆ ਜਿਹਦੇ ਵਿੱਚ ਤੁਹਾਨੂੰ ਇਹ ਜਿੰਨੀਆਂ ਵੀ ਇਹ ਫਾਸਟ ਫੂਡ ਮਿਲਦੇ ਆ ਉਹ ਮਲਟੀਗ੍ਰੇਨ ਆਟੇ ਦੇ ਹੀ ਮਿਲਦੇ ਆ, ਮਤਲਬ ਕਿ ਕਚੌਰੀਆਂ ਤੱਕ, ਭਟੂਰਿਆਂ ਤੱਕ, ਇੱਥੇ ਤੱਕ ਵੀ ਮੰਨ ਲਓ ਲੋਕ ਅਵੇਅਰ ਹੋ ਰਹੇ ਆ।
ਹੂੰ ਹੂੰ
ਸੋ ਜਿੰਨੇ ਵੀ ਇਹ ਮੋਟੇ ਅਨਾਜ ਆ ਇਹਨਾਂ 'ਚ ਫਾਈਬਰ ਬਹੁਤ ਜ਼ਿਆਦਾ ਹੈ, Sugar ਇਹਨਾਂ 'ਚ ਨਹੀਂ ਹੁੰਦੀ। ਸੋ ਇਹ ਬਹੁਤ ਜ਼ਿਆਦਾ ਫਾਇਦਾ ਕਰਦੇ ਆ। ਸੋ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਕੇ ਵੀ ਅਸੀਂ ਆਪਣੇ Sugar ਲੈਵਲ ਨੂੰ ਬਹੁਤ ਹੱਦ ਤੱਕ ਠੀਕ ਕਰ ਸਕਦੇ ਹਾਂ।
ਸ਼ਰਾਬ ਤੇ Sugar ਦਾ ਕੀ ਰਿਸ਼ਤਾ ਹੈ?
ਆ ਸ਼ਰਾਬ ਸ਼ਰਾਬ ਤਾਂ ਸਰ ਮਤਲਬ Sugar ਲੈਵਲ ਨੂੰ ਵਧਾਉਂਦੀ ਹੈ, ਕਿਉਂਕਿ ਉਹਨੇ ਤੇਜ਼ਾਬੀ ਮਾਦਾ ਤਿਆਰ ਕਰਨਾ ਹੈ। ਐਲਕੋਹਲ ਜਿਹੜਾ ਹੈਗਾ ਇੱਕ ਮਾਤਰਾ ਦੇ ਵਿੱਚ, ਸੀਮਿਤ ਮਾਤਰਾ ਦੇ ਵਿੱਚ ਤਾਂ ਉਹ ਕੁਛ ਨਹੀਂ ਕਹਿੰਦਾ। ਮੈਂ ਕਲੀਅਰ ਕੱਟ ਇਹ ਗੱਲ ਕਹਿਣਾ ਕੈਮਰੇ ਦੇ ਵਿੱਚ ਕਿ ਇੱਕ ਸੀਮਿਤ ਜਿਹੜੀ ਮਾਤਰਾ ਆ ਪੁਰਸ਼ਾਂ ਦੇ ਲਈ ਸੱਠ ਐਮ ਐਲ ਅਤੇ ਮਹਿਲਾਵਾਂ ਜਿੱਦਾਂ ਗਿਆ ਉਹਨਾਂ ਲਈ ਤੀਹ ਐਮ ਐਲ, ਉੱਥੋਂ ਤੱਕ ਇਹ ਕੁਛ ਨਹੀਂ ਕਹਿੰਦਾ। ਉਹ ਤੋਂ ਬਾਅਦ ਜੇ ਆਪਣੀ ਸ਼ਰਾਬ ਦਾ ਸੇਵਨ ਕਰਦੇ ਹਾਂ ਤਾਂ ਫਿਰ ਜਿਹੜਾ ਸਾਡਾ ਮਾਦਾ ਆ, ਲਿਵਰ ਹੈ, ਉਹ ਤੇਜ਼ਾਬੀ ਹੋ ਜਾਂਦਾ, ਉਹ ਤੋਂ ਬਾਅਦ ਖੂਨ ਤੇਜ਼ਾਬੀ ਹੋ ਜਾਂਦਾ ਅਤੇ ਕਾਰਬੋਹਾਈਡਰੇਟ ਜਦੋਂ ਸਾਡੇ ਸਰੀਰ ਦੇ ਵਿੱਚ ਵੱਧਦੇ ਹੈ, ਕਿਉਂਕਿ ਇੱਕ ਬੈਲੈਂਸ ਹੈ ਆਕਸੀਜਨ ਦਾ ਅਤੇ ਪਾਣੀ ਦਾ।
ਜਿਹਨੂੰ ਆਪਾਂ ਪੀ ਐਚ ਬੈਲੈਂਸ ਕਹਿ ਦਿੰਦੇ ਹਾਂ, ਪੀ ਐਚ ਬੈਲੈਂਸ ਸੱਤ ਪੁਆਇੰਟ ਚਾਰ ਤੋਂ ਉੱਪਰ ਜਿਹਦਾ ਜਿਹੜੇ ਸਰੀਰ ਦਾ ਹੋਊਗਾ, ਬਹੁਤ ਘੱਟ ਚਾਂਸ ਨੇ ਉਹਨਾਂ ਨੂੰ Sugar ਹੋਵੇ, ਉਹਨਾਂ ਦਾ ਲੀਵਰ ਖਰਾਬ ਹੋਵੇ, ਉਹਨਾਂ ਨੂੰ ਕੋਈ ਅਦਰ ਕੈਂਸਰ ਵਰਗੀ ਭਿਆਨਕ ਬਿਮਾਰੀ ਹੋਵੇ।
ਹੂੰ
ਕਿਉਂਕਿ ਇੱਕ ਰਿਸਰਚ ਹੈ, ਨੋਬਲ ਪ੍ਰਾਈਜ਼ ਨੋਮਨੀ ਜਿਹੜੇ ਡਾਕਟਰ ਇੱਕ ਜਰਮਨ ਦੇ ਹੋਏ ਆ, ਉਹਨਾਂ ਨੇ ਇੱਕ ਬੁੱਕ ਲਿਖੀ ਹੈ। ਉੱਨੀ ਸੌ ਇਕੱਤੀ ਦੇ ਵਿੱਚ ਉਹਨਾਂ ਨੂੰ ਨੋਬਲ ਪ੍ਰਾਈਜ਼ ਲਈ ਨੋਮੀਨੇਟ ਕੀਤਾ ਗਿਆ ਸੀ। ਸਪੈਸ਼ਲੀ ਤੌਰ 'ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੈਂਸਰ ਹੈ ਕੀ। ਕੈਂਸਰ, ਉਹਨਾਂ ਨੇ ਕਿਹਾ ਵੀ ਕੈਂਸਰ ਬਾਡੀ ਦੇ ਜਿਸ ਸੈੱਲ ਤੱਕ ਆਕਸੀਜਨ ਨਹੀਂ ਪਹੁੰਚਦੀ, ਉੱਥੇ ਕੈਂਸਰ ਹੈ ਜਿਹੜਾ ਕੈਂਸਰ ਸੈੱਲ ਉਹ ਬਣਨਾ ਸ਼ੁਰੂ ਹੋ ਜਾਂਦਾ, ਵੱਡਾ ਹੋਣਾ ਸ਼ੁਰੂ ਹੋ ਜਾਂਦਾ ਅਤੇ ਹੋਰਨਾਂ ਸੈੱਲਾਂ ਨੂੰ ਉਹ ਡੈਮੇਜ ਕਰਨਾ ਸ਼ੁਰੂ ਕਰ ਦਿੰਦਾ ਅਤੇ ਅਨਕੰਡੀਸ਼ਨਲ ਗਰੋਥ ਸੈੱਲਸ ਦੀ ਬਾਡੀ ਦੇ ਵਿੱਚ ਹੋਣ ਲੱਗ ਜਾਂਦੀ ਹੈ। ਸੋ ਇਹ ਹੁੰਦਾ ਕਿਉਂ ਹੈ? ਉਹਨੇ ਉੱਥੇ ਲਿਆ ਕੇ ਗੱਲ ਘੁਮਾ ਕੇ ਸਿੱਟੀ ਹੈ ਕਿ ਜਿਹੜਾ ਤੁਹਾਡਾ ਖਾਣ ਪੀਣ ਹੈ ਉਹ ਤੇਜ਼ਾਬੀ ਨਹੀਂ ਹੋਣਾ ਚਾਹੀਦਾ। ਤੁਹਾਡੀ ਡਾਈਟ ਦੇ ਵਿੱਚ ਜਿੰਨੇ ਵੀ ਕੁਦਰਤ ਨੇ ਫਲ, ਫਰੂਟ, ਸਬਜ਼ੀਆਂ, ਸਲਾਦ ਪੈਦਾ ਕੀਤੇ ਆ, ਵੱਧ ਤੋਂ ਵੱਧ ਤੁਸੀਂ ਇਹਨਾਂ ਦਾ ਇਨਟੇਕ ਕਰੋਗੇ ਤਾਂ ਤੁਹਾਡਾ ਜਿਹੜਾ ਹੈਗਾ ਕਾਰਬੋਹਾਈਡਰੇਟ ਘੱਟ ਤੋਂ ਘੱਟ ਜਾਣਗੇ, ਆਕਸੀਜਨ ਦਾ ਲੈਵਲ ਵਧੂਗਾ, ਤਾਂ ਪੀ ਐਚ ਬੈਲੈਂਸ ਵਧੂਗਾ, ਤਾਂ ਅਲਕਾਲਾਈਨ ਤੁਹਾਡੀ ਬਾਡੀ 'ਚ ਹੋਊਗਾ, ਤਾਂ ਇਹ ਬਿਮਾਰੀਆਂ ਨਹੀਂ ਲੱਗਣਗੀਆਂ।
ਹੂੰ ਹੂੰ ਹੁਣ ਤੁਹਾਡੀ ਤੁਹਾਡੇ ਕੋਲ ਜਿਹੜਾ ਆਪਾਂ ਤੁਹਾਡੇ ਤੇ ਆ ਜਾਂਦੇ ਹੈਗੇ
ਜੀ ਜੀ,
ਪ੍ਰਮਾਤਮਾ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ, Sugar ਹੋਵੇ, ਜਦੋਂ ਹੋਈ ਗਈ ਤਾਂ ਫਿਰ ਉਹਦੇ ਇਲਾਜ ਦੀ ਗੱਲ ਆ ਵੀ ਭਾਈ ਇਲਾਜ ਲਈ ਐਕਸਪਲਾਈਟ ਨਾ ਹੋ, ਇਹੋ ਜਿਹੇ ਲੋਕਾਂ ਕੋਲੇ ਨਾ ਜਾਓ ਜਿਹੜੇ Sugar ਦੇ ਨਾਂ ਤੇ ਤੁਹਾਨੂੰ ਬੇਵਕੂਫ ਬਣਾਉਂਦੇ ਰਹਿਣ।
ਜੀ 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 ਜੀ
ਉਹ ਉਸ ਥਾਂ ਤੇ ਆਉਣ ਜਿੱਥੇ ਵਾਕਈ ਇਲਾਜ ਆ।
ਜੀ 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 ਜੀ
ਤੁਹਾਡਾ ਕਲੇਮ ਆ, ਤੁਹਾਡਾ ਦਾਅਵਾ ਕਿ ਸਾਡੇ ਕੋਲੇ ਆ ਜਾਓ, Sugar ਦਾ ਪੱਕਾ ਇਲਾਜ ਆ।
ਜੀ
ਕੀ ਪ੍ਰੋਗਰਾਮ ਆ, ਕਿੰਨੇ ਟਾਈਮ ਦਾ, ਕਿੰਨੇ ਕੁ ਪੈਸੇ ਲੈ ਲੈਂਦੇ ਹੋਗੇ?
ਜੀ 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 ਜੀ।
ਚਾਹੇ ਰਕਮ ਨਾ ਦੱਸੋ, ਵੈਸੇ ਦੱਸੋ ਕਿ।
ਹਾਂ, ਦਾਅਵਾ ਦਾਅਵਾ ਤਾਂ ਸਰ ਆਯੁਰਵੇਦ ਕਰਦਾ ਆ। ਮੈਂ ਤਾਂ ਵਾਅਦਾ ਜਾਂ ਰਿਜ਼ਲਟਾਂ 'ਤੇ ਗੱਲ ਜ਼ਿਆਦਾ ਕਰਦਾ ਹੁੰਦਾ ਵੀ ਜਿਹੜੇ ਪੇਸ਼ੈਂਟ ਸਾਡੇ ਕੋਲ ਠੀਕ ਹੋਏ ਆ, ਇੱਕ ਜਦੋਂ ਕੰਮ ਆਪਾਂ ਕਰਦੇ ਆ, ਰੋਜ਼ ਪੇਸ਼ੈਂਟ ਆਉਂਦੇ ਆ, ਉਹਨਾਂ ਨਾਲ ਤਜਰਬਾ ਹੀ ਹੁੰਦਾ ਹੈ ਨਾ ਜੀ। ਪਹਿਲਾਂ ਮਤਲਬ ਸਾਨੂੰ ਸਾਨੂੰ ਵੀ ਖੁਦ ਨਹੀਂ ਸੀ ਪਤਾ ਹੁੰਦਾ ਵੀ ਇਹ ਕਿਉਂ ਕਿੱਦਾਂ ਹੁੰਦਾ। ਹੌਲੀ ਹੌਲੀ ਸਟੱਡੀ ਹੋਈ, ਪੇਸ਼ੈਂਟ ਸਾਡੇ ਕੋਲ ਜਦੋਂ ਆਉਣ ਲੱਗੇ, ਵਧਣ ਲੱਗਿਆ, ਫਿਰ ਪਤਾ ਲੱਗਿਆ ਵੀ ਇਹ ਤਾਂ ਖੇਲ ਹੀ ਹੋਰ ਹੈ, ਵੀ ਦੋ ਤਰ੍ਹਾਂ ਦਾ Sugar ਹੈ, ਇੱਕ ਪੈਨਕ੍ਰੀਆਸ ਖਰਾਬ ਹੋਣ ਕਾਰਨ ਹੁੰਦਾ, ਇੱਕ ਜਿਹੜਾ ਲੀਵਰ ਦੇ ਵਿੱਚ ਗਰਮੀ ਜਾਂ ਲੀਵਰ ਫੈਟੀ ਹੋ ਜਾਂਦਾ ਤਾਂ ਹੁੰਦਾ। ਸੋ ਮੈਂ ਤੁਹਾਨੂੰ ਦਾਅਵੇ ਦੀ ਗੱਲ ਨਹੀਂ, ਮਤਲਬ ਕੁਦਰਤ ਨੇ ਆਯੁਰਵੇਦ ਇੱਕ ਹੈ ਹੀ ਇੱਦਾਂ ਦੀ ਵਿਧੀ ਹੈ, ਅਸਲ ਆਯੁਰਵੇਦ ਹੈ ਜਿਹੜਾ। ਹੁਣ ਨੈੱਟ ਦੇ ਉੱਤੇ ਲਾ ਲਓ ਚਾਹੇ ਜਾਂ ਆਮ ਦੁਕਾਨਦਾਰੀਆਂ ਦੇ ਵਿੱਚ ਲਾ ਲਓ, ਹਰ ਬੰਦਾ ਮਤਲਬ ਕਹਿੰਦਾ, ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਆ, ਸਰ ਮੈਂ ਇਹ ਤੋਂ ਪਹਿਲਾਂ ਵੀ ਆਯੁਰਵੇਦ ਦੀ ਦਵਾਈ ਖਾਧੀ ਸੀ, ਇਹ ਤੋਂ ਪਹਿਲਾਂ ਵੀ ਮੈਂ ਦੇਸੀ ਦਵਾਈ ਲਈ ਸੀ, ਉਹਨੇ ਮੈਨੂੰ ਠੀਕ ਨਹੀਂ ਕਰਿਆ, ਉਹਨੇ ਤਾਂ ਮੈਨੂੰ ਖਰਾਬ ਕਰਤਾ। ਮੈਂ ਦਰਸ਼ਕਾਂ ਨੂੰ, ਲੋਕਾਂ ਨੂੰ ਜਿਹੜੇ ਇਸ ਵੀਡੀਓ ਨੂੰ ਤੁਹਾਡੇ ਮਾਧਿਅਮ ਨਾਲ pro punjab ਦੇ ਨਾਲ ਸੁਣ ਰਹੇ ਆ, ਇੱਕ ਅਵੇਅਰ ਕਰਨ ਵਾਲੀ ਗੱਲ ਦੱਸਦਾ ਕਿ ਜਿਹੜਾ ਅਸਲ ਆਯੁਰਵੇਦ ਹੈ ਉਹ ਬਹੁਤ ਘੱਟ ਹੈ, ਬਟ ਜਿਹੜਾ ਆਮ ਨੈੱਟ ਦੇ ਉੱਤੇ ਹੈ ਪੜ੍ਹਾਇਆ ਜਾਂਦਾ ਹੈ, ਦਿਖਾਇਆ ਜਾਂਦਾ ਹੈ, ਉਹ ਅਸਲ ਆਯੁਰਵੇਦ ਨਹੀਂ ਹੈਗਾ।
ਨਕਲੀ ਹੈ।
ਅਸਲ ਆਯੁਰਵੇਦ ਸਾਰਾ ਜਿਹੜਾ ਉਹ ਹੱਥਾਂ ਨਾਲ ਬਣਦਾ ਹੈ। ਸੋ ਜਿੰਨੀਆਂ ਵੀ ਸਾਡੀਆਂ ਦਵਾਈਆਂ, ਮੈਂ ਪਰਮਾਤਮਾ ਦੀ ਕਿਰਪਾ ਨਾਲ ਕਦੇ ਵੀ ਅਸੀਂ ਇਹ ਸੋਚ ਕੇ ਚੈਨਲ ਦੇ ਮੂਹਰੇ ਕਦੇ ਨਹੀਂ ਬੈਠੇ ਵੀ ਬਹੁਤ ਪੇਸ਼ੈਂਟ ਸਾਡੇ ਕੋਲ ਆ ਜਾਣ ਅਤੇ ਅਸੀਂ ਬਹੁਤ ਪੈਸਾ ਕਮਾ ਲਈਏ, ਜਾਂ ਇੱਦਾਂ ਦੀਆਂ ਦਵਾਈਆਂ ਵੀ ਬੰਦਾ ਦਵਾਈ ਉਹ ਨਾ ਲੈ ਸਕੇ, ਹੈ ਨਾ। ਬੜੇ ਰੀਜ਼ਨੇਬਲ ਰੇਟ ਹੁੰਦੇ ਨੇ ਸਾਡੇ। ਔਰ ਇੱਥੇ ਤੱਕ ਵੀ ਹੈ ਜਿਹੜੇ ਬੰਦੇ ਸਾਡੇ ਕੋਲ ਤਾਂ ਇੱਦਾਂ ਦੇ ਲੋਕ ਵੀ ਆਉਂਦੇ ਜਿਹੜੇ ਵਿਚਾਰੇ ਰੋਟੀ ਖਾਣ ਨੂੰ ਪੈਸੇ ਨਹੀਂ, ਉਹ ਤੋਂ ਆਪਾਂ ਕੀ ਪੈਸੇ ਲੈ ਲੈਣੇ ਆ, ਹੈ ਨਾ ਜੀ। ਚਾਰ ਤੋਂ ਛੇ ਕੁ ਮਹੀਨੇ ਦਾ ਕੋਰਸ ਹੁੰਦਾ ਇਹਦਾ, ਜਿਹੜੀ ਸਾਡੀ ਮੈਡੀਸਨ ਹੈ।
ਪੂਰਾ Sugar ਚੱਕਿਆ ਜਾ, ਪੂਰੀ ਡਾਇਬਟੀ ਨਹੀਂ ਰਹੂਗੀ,
ਹਾਂਜੀ, ਉਹਦੇ 'ਚ ਕੀ ਹੁੰਦਾ ਵੀ ਪਹਿਲਾਂ ਜਿਹੜੀਆਂ ਦਵਾਈਆਂ ਲੈ ਰਿਹਾ ਹੁੰਦਾ, ਹੁਣ ਇੱਥੇ ਹੀ ਸਵਾਲ ਖੜ੍ਹਾ ਹੁੰਦਾ ਵੀ ਕਿਉਂ ਨਹੀਂ ਠੀਕ ਹੁੰਦਾ, ਹੈ ਨਾ, ਕਿ ਕਿਉਂ ਕਹਿ ਦਿੰਦਾ ਡਾਕਟਰ ਵੀ ਸਾਰੀ ਜ਼ਿੰਦਗੀ ਤੁਹਾਨੂੰ ਗੋਲੀ ਖਾਣੀ ਪਊਗੀ Sugar ਦੀ। ਹੁੰਦਾ ਕੀ ਹੈ, ਜਦੋਂ ਪੈਨਕ੍ਰੀਆਸ ਦੇ ਵਿੱਚ ਨੁਕਸ ਆਉਂਦਾ, ਗੋਲੀ ਖਾਣੀ ਸ਼ੁਰੂ ਕਰਤੀ, ਗੋਲੀ ਖਾਣੀ ਸ਼ੁਰੂ ਕਰਤੀ ਤਾਂ ਜਿਹਨੇ ਇਨਸੂਲਿਨ ਬਣਾਉਣੀ ਤੀ ਪੈਨਕ੍ਰੀਆਸ ਨੇ, ਉਹ ਆਪਣਾ ਕੰਮ ਭੁੱਲ ਗਈ। ਤੁਸੀਂ ਸਰੀਰ ਦੇ ਕਿਸੇ ਕੰਮ ਤੋਂ ਹ ਅੰਗ ਤੋਂ ਹ ਕੰਮੇ ਨਾ ਲਓ, ਉਹ ਆਪਣਾ ਕੰਮ ਭੁੱਲ ਜੂਗਾ। ਉਹ ਆਪਣਾ ਕੰਮੇ ਭੁੱਲ ਗਈ ਜਦ ਸਾਲ, ਦੋ ਸਾਲ, ਤਿੰਨ ਸਾਲ ਲੈਂਦੇ ਰਹੇ, ਆਪਾਂ ਉਹਨੂੰ ਬਾਹਰੋਂ ਦੇਣ ਲੱਗ ਗਏ ਇਨਸੂਲਿਨ। ਸੋ ਉਹ ਇਨਸੂਲਿਨ ਜਦ ਦਿੰਦੇ ਜਾਂਦੇ ਉਹ ਡੈੱਡ ਹੋ ਜਾਂਦੀ ਹੈ। ਸੋ ਅਸੀਂ ਕੀ ਕਰਦੇ ਹਾਂ, ਪਹਿਲਾਂ ਉਹਦੀ ਜਿਹੜੀ ਉਹ ਦਵਾਈ ਉਹ ਖਾ ਰਿਹਾ ਹੁੰਦਾ ਉਹ ਹੌਲੀ ਹੌਲੀ ਕਰਕੇ ਜਿਉਂ-ਜਿਉਂ ਲੈਵਲ ਘਟੀ ਜਾਂਦਾ ਸਾਡੀ ਦਵਾਈ ਖਾਣ ਦੇ ਨਾਲ, ਉਹ ਦਵਾਈ ਬੰਦ ਹੋ ਜਾਂਦੀ ਹੈ।
ਉਹ ਬੰਦ ਕਰਾਉਂਦੇ ਹੋ।
ਜਿਸ ਦਿਨ ਉਹ ਦਵਾਈ ਬੰਦ ਹੁੰਦੀ ਹੈ, ਫਿਰ ਪੈਨਕ੍ਰੀਆਜ ਨੂੰ ਥੋੜ੍ਹੀ ਜਿਹੀ ਸੁਰਤ ਜਿਹੀ ਹੋ ਵੀ ਹੁਣ ਮੇਰਾ ਕੰਮ ਹੈ, ਫਿਰ ਸਾਡੀ ਦਵਾਈ ਉਹਦੇ ਨਾਲ ਉਹਦੀ ਹੈਲਪ ਕਰਦੀ ਹੈ, ਤਾਂ ਪੈਨਕ੍ਰੀਆਜ ਹੌਲੀ ਹੌਲੀ ਉਹੀ ਪੈਨਕ੍ਰੀਆਜ ਇਨਸੂਲਿਨ ਬਣਾਉਣ ਲੱਗ ਜਾਂਦੀ ਹੈ, ਕਿਉਂਕਿ ਉਹਨੂੰ ਬਾਹਰੋਂ ਮਿਲਣੀ ਬੰਦ ਹੋ ਗਈ। ਅਤੇ ਚਾਰ ਤੋਂ ਛੇ ਮਹੀਨੇ ਇਸ ਕਰਕੇ ਲੱਗਦੇ ਆ ਕਿ ਪਹਿਲਾਂ ਉਹ ਦਵਾਈਆਂ ਛਡਾਉਣੀਆਂ ਪੈਂਦੀਆਂ ਜਿਹੜੀਆਂ ਉਹ ਲੈ ਰਿਹਾ, ਉਸ ਤੋਂ ਬਾਅਦ ਸਾਡੀ ਜਿਹੜੀ ਦਵਾਈ ਚੱਲਦੀ ਹੁੰਦੀ ਆ ਉਹ ਥੋੜ੍ਹੀ ਥੋੜ੍ਹੀ ਕਰਕੇ ਫਿਰ ਉਹ ਬੰਦ ਕਰਾਉਣੀ ਪੈਂਦੀ ਹੈ, ਅਤੇ ਫਿਰ ਉਹ ਕੋਈ ਪ੍ਰੋਬਲਮ ਨਹੀਂ। ਫਿਰ ਉਸ ਤੋਂ ਬਾਅਦ ਬੰਦਾ ਪਰਹੇਜ਼ ਤਾਂ ਦੇਖੋ ਉਹਨੂੰ ਰੱਖਣਾ ਹੀ ਪੈਂਦਾ।
ਹੂੰ ਹੂੰ
ਜੇ ਹੁਣ ਉਸ ਤੋਂ ਬਾਅਦ ਇਹ ਸੋਚੇ ਵੀ ਮੈਂ ਹੁਣ ਚੀਨੀ ਖਾਣ ਲੱਗ ਜਾਂ, ਮਠਿਆਈਆਂ ਖਾਣ ਲੱਗ ਜਾਂ, ਫਿਰ ਤਾਂ ਉਹ ਪ੍ਰੋਬਲਮ ਦੁਬਾਰਾ ਵੀ ਆ ਜਾਊ, ਕਿਉਂਕਿ ਪਹਿਲਾਂ ਵੀ ਤਾਂ ਉਹਨੂੰ ਆਈ ਹੋ ਹੈ ਨਾ, ਪਹਿਲਾਂ ਕਿਹੜੇ ਉਹਨੂੰ Sugar ਸੀਗਾ।
ਹੂੰ ਹੂੰ ਹੂੰ
ਔਰ ਇਹ ਵੀ ਇੱਕ ਮਿੱਥ ਬਣੀ ਹੋਈ ਹੈ ਵੀ ਜੇ ਤੁਹਾਡੇ ਫਾਦਰ ਨੂੰ ਹੈ, ਮਦਰ ਨੂੰ ਹੈ, ਪੀੜ੍ਹੀ ਦਰ ਪੀੜ੍ਹੀ ਇਹ ਟਰਾਂਸਫਰ ਹੁੰਦਾ, ਇਹ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ ਕਿ ਇੱਦਾਂ ਟਰਾਂਸਫਰ ਹੁੰਦਾ।
ਹਾਂ ਹੂੰ
ਇਹ ਇਹ ਜ਼ਰੂਰੀ ਨਹੀਂ ਹੈਗਾ, ਤੁਸੀਂ ਧਿਆਨ ਰੱਖਦੇ ਹੋ ਤਾਂ ਨਹੀਂ ਹੁੰਦਾ ਇੱਦਾਂ ਟਰਾਂਸਫਰ।
ਹੂੰ ਤੇ ਇਹ ਡਾਇਬਟੀ ਵਨ, ਡਾਇਬਟੀ ਟੂ ਇਹੀ ਹੁੰਦਾ ਹੈਗਾ ਕਿ ਜਿਹੜਾ ਉਹ ਇੰਸਟੈਂਟ ਤੇ ਉਹਦੇ ਨਾਲ ਫਰਕ ਆ ਜਾਂ?
ਹਾਂਜੀ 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 ਇਹ ਇਸੇ ਨੂੰ ਡਾਇਬਟੀ ਵਨ ਅਤੇ ਡਾਇਬਟੀ ਟੂ ਕਹਿੰਦੇ ਆ, ਜਿੱਥੇ ਜਾ ਕੇ ਤੁਹਾਨੂੰ ਮੈਡੀਸਨਾਂ ਦਾ ਸਹਾਰਾ ਲੈਣਾ ਪੈ ਜਾਂਦਾ, ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਇਨਸੂਲਿਨ ਲੱਗਣ ਲੱਗ ਜਾਂਦੀ ਹੈ, ਬ ਪੰਦਰਾਂ ਪੰਦਰਾਂ ਵੀਹ ਵੀਹ ਯੂਨਿਟ ਤਿੰਨ ਤਿੰਨ ਵਾਰ ਲੱਗਦੀ ਹੈ, ਉੱਥੇ ਫਿਰ
ਇੱਥੋਂ ਤੱਕ ਨੌਬਤ ਆ ਜਾਂਦੀ ਹੈ ਵੀ ਅੰਗ ਪੈਰ ਵੀ ਕੱਟਣੇ ਪੈਂਦੇ ਨੇ ਕਹਿੰਦੇ, ਜੇ ਕੋਈ ਜ਼ਖਮ ਠੀਕ ਹੋਣੋਂ ਹਟ ਜਾਂਦਾ ਗਾ।
ਆ ਜਾਂਦਾ। ਹਾਂ, ਅੰਗ ਪੈਰ ਸਰ ਫਿਰ ਉਹ ਇੱਦਾਂ ਵੀ ਤੁਹਾਡੀ ਬੋਡੀ 'ਚ ਪਲੇਟਲੈਟ ਹੈ ਜਿਨ੍ਹਾਂ ਨੇ ਸਾਰੇ ਤੁਹਾਡੇ ਜ਼ਖਮਾਂ ਨੂੰ ਠੀਕ ਕਰਨਾ ਹੁੰਦਾ, ਉਹਨਾਂ ਦੇ ਵਿੱਚ ਖਲਾਅ ਪੈਦਾ ਹੋ ਜਾਂਦਾ। ਬੋਡੀ ਦੇ ਸੈੱਲ ਦੇਖੋ, ਛੱਤੀ ਖਰਬ ਸੈੱਲਾਂ ਦਾ ਬਣਿਆ ਹੋਇਆ ਸਾਡਾ ਸਰੀਰ, ਛੱਤੀ ਖਰਬ ਸੈੱਲਾਂ ਦਾ, ਇੰਨੇ ਸੈੱਲ ਸਾਡੀ ਬੋਡੀ ਦੇ ਵਿੱਚ ਨੇ। ਹਰ ਸੈੱਲ ਦਾ ਇੱਕ ਕੰਮ ਹੈ ਅਤੇ ਜਿਹੜਾ ਵੀ ਸੈੱਲਾਂ ਦੀ ਸਾਰੀ ਰਿਪੇਅਰ ਹੋਣੀ ਹੈ ਜਾਂ ਜੋ ਵੀ ਨਵੇਂ ਬਣਨੇ ਆ, ਉਹ ਸਾਰਾ ਲੀਵਰ ਦਾ ਕੰਮ ਹੈ।
ਹੂੰ
ਇਸੇ ਕਰਕੇ ਤੁਸੀਂ ਸੁਣਿਆ ਹੋਊਗਾ ਨਾ ਵੀ ਨੜਿਨਵੇਂ ਪਰਸੈਂਟ ਬਿਮਾਰੀਆਂ ਪੇਟ ਤੋਂ ਸ਼ੁਰੂ ਹੁੰਦੀਆਂ।
ਹੂੰ
ਪੇਟ ਤੋਂ ਇਸ ਕਰਕੇ ਸ਼ੁਰੂ ਹੁੰਦੀਆਂ, ਜੋ ਵੀ ਅਸੀਂ ਖਾਣਾ ਪੀਣਾ ਸਾਰਾ ਪੇਟ ਦੇ ਵਿੱਚ ਜਾਣਾ, ਪੇਟ ਤੋਂ ਬਾਅਦ ਲੀਵਰ 'ਚ ਜਾਣਾ, ਲੀਵਰ ਨੇ ਅੱਗੇ ਸਾਰਾ ਕੰਮ ਕਰਨਾ ਹੈ।
ਹੂੰ
ਸੋ ਇਸ ਕਰਕੇ ਡਾਇਬਟੀ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੈਗੀ। ਹਾਂ, ਡਾਇਬਟੀ ਬਹੁਤ ਵੱਡੀ ਬਿਮਾਰੀ ਹੈ, ਜਿਹਦਾ ਧਿਆਨ ਨਾ ਦਿੱਤਾ ਜਾਵੇ ਫਿਰ ਤਾਂ ਅੰਗ ਪੈਰ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹ ਲੱਤਾਂ ਬਾਹਾਂ ਕੱਟਣੀਆਂ ਪੈ ਜਾਂਦੀਆਂ ਜਦੋਂ ਜ਼ਖਮ ਠੀਕ ਨਹੀਂ ਹੁੰਦਾ, ਹਾਰਟ ਨੂੰ ਬਹੁਤ ਅਟੈਕ ਕਰਦਾ, ਸੈਕਸੁਅਲ ਲਾਈਫ ਨੂੰ ਬੜਾ ਪ੍ਰੋਬਲਮ ਕਰਦਾ, ਨਿਗਾਹ ਦੇ ਵਿੱਚ ਬਹੁਤ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਨੇ। ਸੋ ਇਹ ਤਾਂ ਫਿਰ ਅਗਲੀਆਂ ਸਟੇਜਾਂ ਹੈਗੀਆਂ ਜਿੱਥੇ ਜਾ ਕੇ ਅੰਤ ਹੀ ਨਹੀਂ ਹੈਗਾ।
ਕੋਈ ਅੰਤ ਹੀ ਨਹੀਂ।
ਹਾਂਜੀ ਹਾਂਜੀ
ਤੁਹਾਡੇ ਨਾਲ ਕੋਈ ਜਿਹੜਾ ਵੀ ਇੰਟਰਵਿਊ ਸੁਣ ਰਿਹਾ, ਜਿਹਨੂੰ ਵਧੀਆ ਲੱਗਿਆ ਜਾਂ ਜਿਹਨੂੰ ਲੱਗਦਾ ਸੀ ਅਪਰੋਚ ਕਰਨਾ, ਇਕੱਲਾ ਇਹੀ ਨਹੀਂ ਹੋਰ ਬਿਮਾਰੀਆਂ ਦੇ ਲਈ ਵੀ ਤੁਸੀਂ ਤਕਰੀਬਨ ਉਹ ਵੀ ਦੱਸ ਦਿਓ ਕਿਹੜੀਆਂ ਕਿਹੜੀਆਂ ਬਿਮਾਰੀਆਂ ਲਈ ਤੁਹਾਨੂੰ ਬੰਦਾ ਕਿਵੇਂ ਸੰਪਰਕ ਕਰ ਸਕਦਾ, ਥਰੂ ਕੋਰੀਅਰ ਵੀ ਦਵਾਈ ਜਾਂਦੀ ਹੈ ਔਰ ਤੁਹਾਡੇ ਟਿਕਾਣੇ 'ਤੇ ਕੋਈ ਕਿਵੇਂ ਆ ਸਕਦਾ, ਔਰ ਆਪਣਾ ਨੰਬਰ ਵੀ ਬੋਲ ਦਿਓ।
ਜੀ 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 ਟਿਕਾਣਾ ਤਾਂ ਬੜਾ ਹਾਂਜੀ ਵਧੀਆ, ਮਤਲਬ ਚੰਡੀਗੜ੍ਹ ਯੂਨੀਵਰਸਿਟੀ ਸੀ ਯੂ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜੀ ਖਰੜ ਅਤੇ ਮੋਰਿੰਡੇ ਦੇ ਵਿਚਕਾਰ ਹੈ। ਕਈ ਵਾਰ ਪੇਸ਼ੈਂਟ ਪੰਜਾਬ ਯੂਨੀਵਰਸਿਟੀ ਕੋਲ ਚਲੇ ਜਾਂਦੇ ਆ, ਪੀ ਜੀ ਆਈ ਕੋਲ, ਉਹ ਨਹੀਂ, ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਮੋਰਿੰਡਾ ਅਤੇ ਖਰੜ ਦੇ ਵਿਚਕਾਰ ਲੁਧਿਆਣਾ ਰੋਡ 'ਤੇ ਆ, ਉਹਦੇ ਦੋ ਨੰਬਰ ਗੇਟ ਦੇ ਨਾਲ ਹੀ ਦੁੱਖ ਨਿਵਾਰਨ ਦਵਾਖਾਨਾ ਆ। ਅਗਰ ਕਿਸੇ ਨੇ ਬੱਸ ਦੇ ਥਰੂ ਆਉਣਾ ਤਾਂ ਚੰਡੀਗੜ੍ਹ ਤੋਂ ਜਿੰਨੀਆਂ ਬੱਸਾਂ ਪ੍ਰਾਈਵੇਟ ਮੋਹਾਲੀ ਤੋਂ ਚੱਲਦੀਆਂ, ਲੁਧਿਆਣੇ ਤੋਂ ਚੱਲਦੀਆਂ, ਸਾਰੀਆਂ ਸੀ ਯੂ ਦੇ ਮੂਹਰੇ ਖੜ੍ਹ ਕੇ ਜਾਂਦੀਆਂ। ਦਸ ਤੋਂ ਪੰਜ ਖੁੱਲ੍ਹਾ ਹੁੰਦਾ ਆ, ਬੁੱਧਵਾਰ ਦੀ ਸਿਰਫ ਛੁੱਟੀ ਹੁੰਦੀ ਹੈ। ਉਸ ਤੋਂ ਬਾਅਦ ਸਕਰੀਨ ਦੇ ਉੱਤੇ ਨੰਬਰ ਜਿੱਦਾਂ ਨੱਬੇ ਪੰਜ ਸੌ ਛਿਆਹਠ ਪਚਾਸੀ ਛੇ ਸੌ, ਨੱਬੇ ਪੰਜ ਸੌ ਛਿਆਹਠ ਪਚਾਸੀ ਸੱਤ ਸੌ, ਨੱਬੇ ਪੰਜ ਸੌ ਛਿਆਹਠ ਪਚਾਸੀ ਅੱਠ ਸੌ, ਇਹ ਸਾਡੇ ਨੰਬਰ ਹੈਗੇ ਆ। ਵੈਬਸਾਈਟ ਹੈਗੀ ਆ। ਵੈਸੇ ਤਾਂ ਹੁਣ ਦੁੱਖ ਨਿਵਾਰਨ ਦਵਾਖਾਨਾ ਗੂਗਲ ਦੇ ਉੱਤੇ ਜਾ ਕੇ ਤੁਸੀਂ ਲਿਖੋ, ਉਹਦੇ 'ਤੇ ਸਾਰੀ ਪੂਰੀ ਡਿਟੇਲ, ਮੈਡੀਸਨ ਤੱਕ, ਟਾਈਮ ਤੱਕ, ਫੋਨ ਨੰਬਰ, ਈਮੇਲ, ਵੈਬਸਾਈਟ, ਸਾਰਾ ਕੁਛ ਉਹਦੇ 'ਤੇ ਅਵੇਲੇਬਲ ਹੈ। ਟਾਈਮ ਟੂਮ ਸਾਰਾ ਕੁਛ ਉਹਦੇ 'ਤੇ, ਉੱਥੇ ਤੁਸੀਂ ਸੰਪਰਕ ਕਰਕੇ ਮੈਡੀਸਨ ਜਿਹੜੀ ਹੈ ਕੋਰੀਅਰ ਦੇ ਥਰੂ ਮੰਗਵਾ ਸਕਦੇ ਹੋ, ਕਿਉਂਕਿ ਹਰ ਜਗ੍ਹਾ ਤੋਂ ਬੰਦਾ ਆ ਨਹੀਂ ਸਕਦਾ। ਸਾਡੀਆਂ ਦਵਾਈਆਂ ਬਾਹਰ ਵੀ ਜਾਂਦੀਆਂ ਨੇ, ਫੋਰਨ ਦੇ ਵਿੱਚ ਜਾਂਦੀਆਂ ਨੇ। ਕੋ ਤੁਸੀਂ ਆਪਣੇ ਸਿੰਪਟਮ ਦੱਸ ਕੇ, ਟੈਸਟ ਭੇਜ ਕੇ ਦਵਾਈਆਂ ਮੰਗਵਾ ਸਕਦੇ ਹੋ। ਇੱਥੇ ਪੰਜਾਬ ਦੇ ਵਿੱਚ ਕਿਸੇ ਵੀ ਏਰੀਏ 'ਚ ਤੁਸੀਂ ਦਵਾਈ ਮੰਗਵਾਉਣੀ ਹੈ, ਕੋਰੀਅਰ ਦੇ ਥਰੂ ਔਡਰ ਕੀਤੀ ਜਾ ਸਕਦੀ ਹੈ ਜੀ। ਜੀ ਜੀ, thank you.
ਧੰਨਵਾਦ ਮਾਵੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ Sugar ਦੇ ਉੱਤੇ, ਡਾਇਬਟੀ ਦੇ ਉੱਤੇ ਸਾਰਾ ਗਿਆਨ ਤੁਹਾਨੂੰ ਦਿੱਤਾ ਵੈਦ ਸਾਹਿਬ ਨੇ ਔਰ ਆਯੁਰਵੇਦ ਦੇ ਹਵਾਲਿਆਂ ਨਾਲ ਉਹਨਾਂ ਦਾ ਇਹੀ ਕਹਿਣਾ ਕਿ ਦਾਅਵਾ ਜਿਹੜਾ ਉਹ ਆਯੁਰਵੇਦ ਦਾ, ਆਯੁਰਵੇਦ ਦੇ ਨਾਂ 'ਤੇ ਨਕਲੀ ਦੁਕਾਨਦਾਰੀਆਂ ਵੀ ਉਹ ਕਹਿੰਦੇ ਬਹੁਤ ਸਾਰੀਆਂ ਚੱਲ ਪਈਆਂ ਨੇ। ਉਹਨਾਂ ਦਾ ਇਹ ਦਾਅਵਾ ਗਾ ਕਿ ਛੇ ਮਹੀਨਿਆਂ ਦੇ ਅੰਦਰ ਅੰਦਰ Sugar, ਲਿਵਰ ਜਾਂ ਕੋਈ ਹੋਰ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਬਹੁਤ ਚਰਚਿਤ ਬਿਮਾਰੀਆਂ ਹੋਈਆਂ ਹੋਈਆਂ ਨੇ, ਉਹਨਾਂ ਦਾ ਇਲਾਜ ਹੋ ਸਕਦਾ ਗਾ ਔਰ ਬਹੁਤ ਹੀ ਘੱਟ ਪੈਸਿਆਂ ਦੇ ਅੰਦਰ ਵੀ, ਕਿਉਂਕਿ ਅੱਜ ਕੱਲ੍ਹ ਇਹ ਵੀ ਚੱਲ ਪਿਆ ਮੈਡੀਕਲ ਦੇ ਨਾਂ 'ਤੇ ਜਾਂ ਦਵਾਈਆਂ ਦੇ ਨਾਂ 'ਤੇ ਜਾਂ ਬਿਮਾਰੀਆਂ ਦੇ ਨਾਂ 'ਤੇ, ਸਿਹਤ ਠੀਕ ਕਰਨ ਦੇ ਨਾਂ ਦੇ ਉੱਤੇ ਅੱਜ ਕੱਲ੍ਹ ਲੱਖਾਂ ਕਰੋੜਾਂ ਰੁਪਏ ਠੱਗ ਲਏ ਜਾਂਦੇ ਨੇ। ਉਹਦੇ ਤੋਂ ਹੀ ਬਚਣ ਦੀ ਲੋੜ ਆ। ਇਹਨਾਂ ਦਾ ਦਾਅਵਾ ਕਿ ਸਾਡੇ ਕੋਲ ਆਓ, ਅਸੀਂ ਤੁਹਾਨੂੰ ਸਹੀ ਇਲਾਜ ਦੇਵਾਂਗੇ।